ਬੋਲੇ ਸੋ ਨਿਹਾਲ।
ਜੁਗਾਦ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ।
ਬੋਲੇ ਸੋ ਨਿਹਾਲ। ਅਸੀਂ ਇੰਟਰਨੈਸ਼ਨਲ ਖੇਡਣ ਗਏ ਸੀਗੇ ਜੀ ਅਤੇ ਸਾਡੀ ਫਸਟ ਪੋਜੀਸ਼ਨ ਪਾਈ ਹੈ ਬੋਇਜ਼ ਦੀ ਅਤੇ ਸਾਨੂੰ ਖੇਡ ਕੇ ਬਹੁਤ ਵਧੀਆ ਲੱਗਿਆ ਅਤੇ ਅਸੀਂ ਪਿੰਡ ਪਹੁੰਚੇ ਅਤੇ ਸਾਡੇ ਪਿੰਡ ਵਾਲਿਆਂ ਨੇ ਸਾਡਾ ਬਹੁਤ ਵਧੀਆ ਸਵਾਗਤ ਕੀਤਾ ਜੀ।
ਕਿਹੜੇ ਸਕੂਲ 'ਚ ਪੜ੍ਹ ਰਹੇ ਹੋ ਤੁਸੀਂ?
ਅਸੀਂ ਕਾਲਜ ਪੜ੍ਹਦੇ ਹਾਂ ਜੀ।
ਅੱਛਾ ਅੱਛਾ, ਤੇ ਬਾਕੀ ਖਿਡਾਰੀਆਂ ਨੂੰ, ਲੜਕੀਆਂ ਨੂੰ ਕੀ ਸੰਦੇਸ਼ ਦਿਓਗੇ?
ਵੀ ਵੱਧ ਤੋਂ ਵੱਧ ਖੇਡਾਂ ਨਾਲ ਜੁੜੋ ਜੀ ਅਤੇ ਗਰਾਊਂਡਾਂ ਨਾਲ ਜੁੜੋ ਜੀ ਅਤੇ ਆਪਣੇ ਮਾਤਾ ਪਿਤਾ ਦਾ ਨਾਮ ਰੌਸ਼ਨ ਕਰੋ ਜੀ।
ਕਿਹੜੀ ਗੇਮ ਹੈ, ਕਿੱਥੋਂ ਜਿੱਤ ਕੇ ਆਏ ਹੋ ਤੁਸੀਂ, ਕੀ ਕਹੋਗੇ?
ਅਸੀਂ ਜੀ ਇਹ ਇੱਕੀਵੀਂ ਨੈਸ਼ਨਲ ਇਨਕਲੂਜ਼ਨ ਕੱਪ ਹੁੰਦਾ ਨਾ, ਕਰੀਦਾ ਵਿਕਾਸ ਸੰਸਥਾ ਨਾਗਪੁਰ ਵਾਲੇ ਕਰਵਾਉਂਦੇ ਹੈਗੇ, ਅਤੇ ਉਹਦੇ 'ਚ ਆਪਣੀ ਪੰਜਾਬ ਦੀ ਟੀਮ, ਮੈਂ ਪਹਿਲਾਂ ਮੈਂ ਇਹਦਾ ਇੰਟਰਨੈਸ਼ਨਲ ਖੇਡਿਆ ਹੋਇਆ, ਤਾਂ ਮੈਂ ਹੁਣ ਐਜ ਆ ਕੋਚ ਆਪਦੇ ਪਿੰਡ ਦੀ ਟੀਮ ਲੈ ਕੇ ਗਿਆ ਸੀਗਾ, ਜਿਹਦੇ 'ਚੋਂ ਆਪਣੇ ਪਿੰਡ ਦੀ ਟੀਮ ਨੇ ਡਾਇਵਰਸਿਟੀ ਕੱਪ 'ਚੋਂ ਵਿਨਰ ਕੀਤਾ ਗਾ ਅਤੇ ਆਪਣੇ ਪਿੰਡ ਦੇ ਬੂਟੇ ਦੀ ਨੈਸ਼ਨਲ ਲੈਵਲ 'ਤੇ ਇੰਡੀਆ ਕੈਂਪ ਲਈ ਸਿਲੈਕਸ਼ਨ ਹੋ ਗਈ ਅਤੇ ਦੋ ਮੁੰਡੇ ਆਪਣੇ ਪੰਜਾਬ ਟੀਮ ਦੇ ਹੋਰ ਜ਼ਿਲ੍ਹੇ ਦੇ ਆ, ਉਹਨਾਂ ਦੀ ਸਿਲੈਕਸ਼ਨ ਹੋ ਗਈ। ਹੁਣ ਆਉਣ ਵਾਲੇ ਮਹੀਨੇ ਡੇਢ ਮਹੀਨੇ ਤੱਕ ਬੂਟੇ ਨੂੰ ਇੰਡੀਆ ਕੈਂਪ ਲਈ ਬੁਲਾਇਆ ਜਾਏਗਾ।
ਕਿੱਥੇ ਗਏ ਸੀ, ਕਿਹੜੀ ਤੁਹਾਡੀ?
ਅਸੀਂ ਨਾਗਪੁਰ 'ਚ, ਮਹਾਰਾਸ਼ਟਰ 'ਚ ਹੋਈਆਂ ਸੀਗੀਆਂ ਜੀ।
ਕਿੰਨੇ ਦਿਨ ਦੀ ਗੇਮ ਸੀ ਇਹ?
ਇਹ ਤਿੰਨ ਦਿਨ ਦੀ ਗੇਮ ਸੀਗੀ ਜੀ, ਇੱਕੀ ਤੋਂ ਤੇਈ ਤਰੀਕ ਤੱਕ।
ਬਾਕੀ ਅੱਜ ਦਾ ਨੌਜਵਾਨ ਪੀੜ੍ਹੀ ਹੈ, ਕੀ ਸੰਦੇਸ਼ ਦਿਓਗੇ?
ਆਪਾਂ ਤਾਂ ਜੀ ਸਾਰਿਆਂ ਨੂੰ ਇਹੀ ਕਹਿਣੇ ਆ ਵੀ ਆਪਦੇ ਜਵਾਕ, ਮਾਂ ਪਿਓ ਨੂੰ ਵੀ ਇਹੀ ਕਹਿਣਾ, ਆਪਦੇ ਜਵਾਕਾਂ ਨੂੰ ਗਰਾਊਂਡਾਂ ਨਾਲ ਜੋੜੋ ਜੀ। ਤੁਹਾਡਾ ਜਵਾਕ ਜਿਹੜਾ ਸ਼ਾਮ ਦਾ ਲੋਕ ਗਲਤ ਕੰਮਾਂ 'ਚ ਟਪਾਉਂਦੇ ਹੈਗੇ, ਜਵਾਕ ਗਰਾਊਂਡ 'ਚ ਆਉਂਦਾ ਹੈਗਾ ਤਾਂ ਉਹਦੇ ਨਸ਼ੇ ਦੀ ਸਾਰੀਆਂ ਆਦਤਾਂ ਛੁੱਟ ਜਾਂਦੀਆਂ ਨੇ। ਬਾਕੀ ਸਾਡੇ ਪਿੰਡ 'ਤੇ ਪਹਿਲੀ ਮਿਹਰ ਆ ਗਈ, ਵਧੀਆ ਬਹੁਤ ਜਵਾਕ ਆਪਣੇ ਗਰਾਊਂਡ ਭਰਿਆ ਰਹਿੰਦਾ ਗਾ। ਇਹ ਮਿਹਨਤ ਆ ਜਿਹੜੇ ਕਰਦੇ ਆ ਜਵਾਕ, ਉਹਦਾ ਅੱਜ ਮੁੱਲ ਪਿਆ, ਆਪਾਂ ਨੂੰ ਬਹੁਤ ਖੁਸ਼ੀ ਆ। ਸਾਰੇ ਨਗਰ ਨੂੰ ਇਹ ਚੀਜ਼ ਦੀ ਮੈਂ ਵਧਾਈ ਦਿੰਦਾ।
ਸਾਹਿਬ ਬਾਜੇ ਵਾਲੇ ਦੀ ਟੀਮ ਪਹਿਲਾਂ ਹੀ ਮੰਨੀ ਪਰਮੰਨੀ ਗਈ ਹੈ ਤੇ ਅੱਜ ਬੱਚੇ ਆ ਜਿਹੜੇ ਇੱਥੋਂ ਦੇ ਨੈਸ਼ਨਲ ਖੇਡਾਂ ਖੇਡਣ ਲੱਗ ਗਏ। ਇੱਕ ਸਰਪੰਚ ਹੋਣ ਦੇ ਨਾਤੇ ਕੀ ਸੰਦੇਸ਼ ਦਿਓਗੇ ਤੇ ਬੱਚਿਆਂ ਦਾ ਕੀ ਹੌਸਲਾ ਅਫਜ਼ਾਈ ਕਰੋਗੇ?
ਬੜੀ ਖੁਸ਼ੀ ਦੀ ਗੱਲ ਹੈ।
ਫੁੱਟਬਾਲ ਦੀ ਟੀਮ ਬਾਜੇ ਵਾਲੇ ਦੀ ਉੱਨੀ ਸੌ ਅਠੱਤਰ ਤੋਂ ਲਾ ਕੇ ਅੱਜ ਤੱਕ ਵਧੀਆ ਪਰਫੋਰਮੈਂਸ ਕਰਦੀ ਰਹੀ ਹੈ। ਇਹਨਾਂ ਬੱਚਿਆਂ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦਾ, ਕਿਉਂਕਿ ਮੈਂ ਵੀ ਇੱਕ ਫੁੱਟਬਾਲ ਦਾ ਵਧੀਆ ਪਲੇਅਰ ਪੱਚੀ ਤੀਹ ਸਾਲ ਗੇਮ ਖੇਡੀ ਹੈ। ਮੈਨੂੰ ਬੜੀ ਖੁਸ਼ੀ ਹੁੰਦੀ ਹੈ ਪਿੰਡ ਦੀ ਟੀਮ ਜਦੋਂ ਬਾਹਰ ਬੰਬੇ ਜਾਂ ਕਿਤੇ ਵੀ ਖੇਡ ਕੇ ਆਏ ਨੇ ਇਹ। ਇਹਨਾਂ ਨੂੰ ਬਹੁਤ ਬਹੁਤ ਵਧਾਈ। ਇੱਦੋਂ ਵੀ ਵੱਧ ਚੜ੍ਹ ਕੇ ਖੇਡਣ, ਇਹਨਾਂ ਨੂੰ ਰੱਬ ਦਿਨ ਦੁੱਗਣੀ ਰਾਤ ਤਰੱਕੀਆਂ ਬਖਸ਼ਣ, ਤੰਦਰੁਸਤੀਆਂ ਬਖਸ਼ੇ ਔਰ ਬਾਹਰ ਵਿਦੇਸ਼ਾਂ ਵਿੱਚ ਵੀ ਜਾ ਕੇ ਖੇਡਣ ਤਾਂ ਜੋ ਪਿੰਡ ਦਾ ਨਾਮ ਰੋਸ਼ਨ ਕਰ ਸਕਣ। ਮੈਨੂੰ ਬਹੁਤ ਇਹਨਾਂ 'ਤੇ ਮਾਣ ਹੈ, ਇਹ ਆਉਣ ਵਾਲੇ ਸਮੇਂ ਦੇ ਵਿੱਚ ਬਾਹਰ ਵੀ ਵਿਦੇਸ਼ਾਂ ਜਾ ਕੇ ਪਿੰਡ ਦਾ ਨਾਮ ਨਾ ਖੱਟਣਗੇ।
ਇੱਕ ਸਰਪੰਚ ਦੇ ਹੋਣ ਦੇ ਨਾਤੇ ਪਹਿਲਾਂ ਵੀ ਤੁਸੀਂ ਖੇਡ ਗਰਾਊਂਡ ਦਾ ਜਿਹੜਾ ਵਿਕਾਸ ਕੀਤਾ ਹੈ, ਸਰਕਾਰ ਨੂੰ ਇਹਦੇ ਪ੍ਰਤੀ ਕੀ ਹੋਰ ਕੀ ਕਰਨਾ ਚਾਹੀਦਾ?
ਸਰਕਾਰ ਨੂੰ ਇਹਦੇ ਪ੍ਰਤੀ ਹੋਰ ਵੀ, ਜਿਵੇਂ ਹੁਣ ਮੈਂ ਸਟੇਡੀਅਮ ਦਾ ਇੱਕ ਬਣਵਾਈ ਹੈ ਪ੍ਰਪੋਜ਼ਲ, ਇਹਦੀ ਪਾਸੇ ਬੈਠਣ ਖਾਤਰ ਉਹ ਪ੍ਰਪੋਜ਼ਲ ਬਣ ਰਹੀ ਹੈ, ਡੀ ਸੀ ਸਾਹਿਬ ਦੇ, ਏ ਡੀ ਸਾਹਿਬ ਦੇ ਗਈ ਹੋਈ ਹੈ। ਜਦੋਂ ਵੀ ਉਹ ਬਣ ਕੇ ਆ ਗਈ, ਇਹ 'ਤੇ ਪੈਂਤੀ ਚਾਲੀ ਲੱਖ ਰੁਪਈਆ ਗਰਾਊਂਡ 'ਤੇ ਅਸੀਂ ਹੋਰ ਲਾਉਣਾ, ਜੋ ਘਾਹ ਵਗੈਰਾ ਖਰਾਬ ਹੋ ਗਿਆ ਉਹਨੂੰ ਵੀ ਸੈੱਟ ਕਰਾਂਗੇ। ਮੇਰਾ ਹਰ ਪਲ ਇਹਨਾਂ ਬੱਚਿਆਂ ਦੇ ਨਾਲ ਹੁੰਦਾ, ਜੋ ਵੀ ਇਹ ਕਹਿੰਦੇ ਨੇ ਆਪਾਂ ਗਰਾਊਂਡ ਲਈ ਉਹੀ ਕਰਦੇ।
Thank you.